ਸੀਏ ਸਟਾਫ ਤਰਨ ਤਾਰਨ ਪੁਲਿਸ ਵੱਲੋਂ 1 ਕਿਲੋ 300 ਗ੍ਰਾਮ ਹੈਰੋਇਨ, 2 ਪਿਸਟਲ, 20 ਜਿੰਦਾ ਰੌਂਦ ਅਤੇ 1,70,000 ਰੁਪਏ ਡਰੱਗ ਮਨੀ ਸਮੇਤ ਇੱਕ ਕੀਤਾ ਕਾਬੂ। ਤੁਹਾਨੂੰ ਦੱਸ ਦਈਏ ਤਾਂ ਤਰਨ ਤਾਰਨ ਸੀਏ ਸਟਾਫ ਪੁਲਿਸ ਨੂੰ ਇੱਕ ਵੱਡੀ ਉਪਲਬਧੀ ਹਾਸਲ ਹੋਈ ਆ। 26 ਜਨਵਰੀ ਨੂੰ ਦੇਖਦੇ ਹੋਏ ਇੱਕ ਨਾਕੇ ਦੌਰਾਨ ਇੱਕ ਥਾਰ ਗੱਡੀ ਨੂੰ ਜਦੋਂ ਰੋਕਿਆ ਗਿਆ ਤਾਂ ਉਸ ਕੋਲੋਂ ਇੱਕ ਪਿਸਟਲ ਬਰਾਮਦ ਹੋਇਆ, ਜਿਹੜਾ ਕਿ ਵਿਦਆਊਟ ਲਾਇਸੈਂਸ ਸੀ। ਉਸ ਤੋਂ ਬਾਅਦ ਜਦੋਂ ਉਸ ਤੋਂ ਪੁੱਛਗਿੱਛ ਹੋਈ ਤਾਂ ਪਤਾ ਲੱਗਿਆ ਵੀ ਇਸ ਕੋਲੋਂ ਕੋਈ ਵੀ ਕਾਗਜ਼ ਜਿਹੜਾ ਉਹ ਨਹੀਂ ਹੈਗਾ, ਪਿਸਟਲ ਗੈਰ ਕਾਨੂੰਨੀ ਸੀ। ਉਸ ਤੋਂ ਬਾਅਦ ਉਸ ਤੇ ਪਰਚਾ ਕਰਕੇ ਮਾਨਯੋਗ ਅਦਾਲਤ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਤਾਂ ਉਸ ਦਾ ਰਿਮਾਂਡ ਲਿੱਤਾ ਗਿਆ। ਉਸ ਤੋਂ ਬਾਅਦ ਉਸ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਮੁਜਰਿਮ ਜਿਹੜਾ ਸੀ ਉਹ ਅੰਮ੍ਰਿਤਸਰ ਛੇਹਰਟੇ ਇਲਾਕੇ ਦਾ ਰਹਿਣ ਵਾਲਾ ਹੈ। ਤਾਂ ਉੱਥੇ ਆ ਕੇ ਜਦੋਂ ਉਸ ਦੀ ਤਲਾਸ਼ੀ ਲਿੱਤੀ ਗਈ ਉਸ ਦੇ ਘਰ ਦੀ, ਤਾਂ ਉਸ ਕੋਲੋਂ 1,70,000 ਰੁਪਇਆ ਡਰੱਗ ਮਨੀ ਬਰਾਮਦ ਹੋਈ, ਇੱਕ ਤੇ ਪਿਸਟਲ ਹੋਰ ਬਰਾਮਦ ਹੋਇਆ। ਉਸ ਤੋਂ ਬਾਅਦ ਉਸ ਤੇ ਕਾਰਵਾਈ ਕੀਤੀ ਗਈ। ਆਓ ਸੁਣਦੇ ਹਾਂ ਕੀ ਕਹਿਣਾ ਹੈ।
ਸਪੈਸ਼ਲ ਨਾਕਾਬੰਦੀ ਜਿਵੇਂ 26 ਜਨਵਰੀ ਦੇ ਉਪਲਕਸ਼ 'ਚ ਅਸੀਂ ਕਰ ਰਹੇ ਹਾਂ ਜੀ, ਉਹਦੇ 'ਚ ਸਬ ਇੰਸਪੈਕਟਰ ਚਰਨਜੀਤ CIA staff ਦਾ, ਇਹਨੇ ਸਰਵਿਸ ਰੋਡ ਬਾਠ ਪੁੱਲ ਪੰਡੋਰੀ ਗੋਲਾ ਉੱਥੇ ਨਾਕਾ ਲਾਇਆ ਹੋਇਆ ਸੀਗਾ। ਥਾਰ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੋਕ ਕੇ ਪੁੱਛਗਿੱਛ ਕੀਤੀ, ਗੱਡੀ ਦੀ ਸਰਚ ਕੀਤੀ ਤਾਂ ਉੱਥੇ ਜਿਹੜਾ ਅਕਿਊਜ਼ਡ ਸੀਗਾ ਉਹਦੇ ਕੋਲੋਂ ਇੱਕ ਵੈਪਨ ਮਿਲਿਆ। ਵੈਪਨ ਦਾ ਕੋਈ ਲਾਇਸੈਂਸ ਵਗੈਰਾ ਨਹੀਂ ਦਿਖਾ ਸਕਿਆ। ਇਹਨਾਂ ਨੇ ਪਰਚਾ ਦੇ ਦਿੱਤਾ। ਪਰਚਾ ਦੇ ਕੇ ਉਹਦਾ ਰਿਮਾਂਡ ਲਿਆ। ਰਿਮਾਂਡ ਦੇਣ ਤੋਂ ਬਾਅਦ ਜਦੋਂ ਇੰਟਰੋਗੇਸ਼ਨ ਕੀਤੀ ਤਾਂ ਇੰਟਰੋਗੇਸ਼ਨ 'ਤੇ ਇਹਨੇ, ਇਹ ਘਰੋਂਪੁਰ ਕਾਲੇ ਦਾ ਰਹਿਣ ਵਾਲਾ, ਅੰਮ੍ਰਿਤਸਰ ਛੇਹਰਟੇ ਥਾਣੇ ਦਾ, ਉੱਥੇ ਇਹਦੇ ਘਰੇ ਜਾ ਕੇ ਉੱਥੋਂ 1 ਕਿਲੋ 300 ਗ੍ਰਾਮ ਦੇ ਕਰੀਬ ਹੀਰੋਇਨ ਰਿਕਵਰ ਹੋਈ, 1,07,000 ਰੁਪਇਆ ਡਰੱਗ ਮਨੀ ਰਿਕਵਰ ਹੋਈ ਅਤੇ ਇੱਕ ਹੋਰ ਵੈਪਨ ਉੱਥੋਂ ਗਲੋਕ ਪਿਸਟਲ ਆਸਟਰੀਅਨ ਮੇਡ ਜਿਹੜੀ ਬਾਹਰੋਂ ਆਉਂਦੀ ਹੈ, ਉਹ ਰਿਕਵਰ ਹੋਈ।
ਸਰ, ਹੋਰ ਵੀ ਮਾਮਲੇ 'ਚ ਦਰਜ ਹੈ?
ਇਸ 'ਚ ਹੈਗੇ ਆ, ਇੱਕ ਪਹਿਲੇ ਇੱਥੇ 20 ਗ੍ਰਾਮ ਕੇ ਕਿੰਨੇ ਦਾ ਹੀਰੋਇਨ ਦਾ ਪਹਿਲੇ ਪਰਚਾ ਹੈਗਾ, 17 18, 18 ਜਾਂ 19 ਦਾ ਸ਼ਾਇਦ।
ਕੀ ਕਾਰਵਾਈ ਕੀਤੀ ਜਾ ਰਹੀ ਇੱਥੇ?
ਹੈ ਜੀ।
ਪੁਲਿਸ ਰਿਮਾਂਡ ਲੈ ਕੇ?
ਪੁਲਿਸ ਰਿਮਾਂਡ ਹੈਗਾ ਜੀ, ਰਿਮਾਂਡ 'ਤੇ ਹੀ ਹੈ। ਰਿਮਾਂਡ ਦੇ ਵਿੱਚ ਹੀ ਇਹਨੇ ਜਿਹੜਾ ਇਨਸਾਫ ਕੀਤਾ ਸੀ, ਇਨਸਾਫ ਦੇ ਉੱਤੇ ਹੀ ਇਹਦੀ ਇੱਕ ਹੋਰ ਵੈਪਨ ਇਹਦੇ ਘਰੋਂ ਰਿਕਵਰ ਹੋਇਆ ਅਤੇ ਨਾਲ ਇਹ ਡਰੱਗ ਰਿਕਵਰ।